ਅੱਜ ਜਿਹੜੀ ਸਾਡੇ ਵੀਰ ਬਾਦਲ ਸਾਹਿਬ ਨੂੰ ਜ਼ਿੰਮੇਵਾਰੀ ਮਿਲੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਜ਼ਿੰਮੇਵਾਰੀ ਕੋਈ ਛੋਟੀ ਗੱਲ ਨਹੀਂ ਹੈ। ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਵੀ ਹਰ ਇੱਕ ਬੰਦਿਆਂ ਦੇ ਵਿੱਚ। ਦੇਖੋ, ਇੰਨਾ ਪੰਜਾਬ ਦਾ ਸਾਰਾ ਇਕੱਤਰ ਇਕੱਠ ਸੀਗਾ, ਜਿੱਥੇ ਇੰਨੇ ਇਕੱਠ ਦੇ ਵਿੱਚੋਂ ਸਾਡਾ ਪਿੰਡ ਹੈ ਜੋ ਮੇਰਾ ਖਿਆਲ ਹੈ ਭਾਗਾਂ ਵਾਲਾ ਹੈ, ਜਿੱਥੋਂ ਸਾਡੇ ਇੱਕ ਕੈਂਡੀਡੇਟ ਦਾ ਨਾਂ ਲੋਅਰ ਲੈਵਲ ਤੋਂ ਲੈ ਕੇ ਇੱਕ ਸੂਬੇ ਪ੍ਰਧਾਨ ਦਾ ਅਹੁਦਾ ਦੇਣਾ ਬਹੁਤ ਹੀ ਮਾਣਯੋਗ ਜਿਹੜਾ ਮਤਲਬ ਸਾਨੂੰ ਅਹੁਦਾ ਦਿੱਤਾ ਹੈ। ਮੈਂ ਉਹਦੇ ਲਈ ਬਹੁਤ ਹੀ ਸਾਰੇ ਹੀ ਜਿੰਨਾ ਉਹ ਸਾਥੀਆਂ ਨੇ ਮਤਲਬ ਇਹ ਅਹੁਦੇ ਦਾ ਸਾਡੇ ਪਿੰਡ ਦੇ ਵਿੱਚ ਨਿਵਾਜਿਆ ਹੈ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਬਾਦਲ ਸਾਹਿਬ ਨੂੰ ਵੀ ਮੈਂ ਇਸ ਗੱਲ ਦੀ ਵਧਾਈ ਦਿੰਦਾ ਵੀ ਜੋ ਅਹੁਦਾ ਆਪਾਂ ਨੂੰ ਮਿਲਿਆ ਹੈਗਾ, ਇਹ ਬਹੁਤ ਹੀ ਤਨਦੇਹੀ ਨਾਲ ਨਿਭਾਉਣ ਵਾਲਾ ਅਹੁਦਾ ਹੈਗਾ। ਇਸ ਕਰਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਜਿੰਨੀ ਮਿਹਨਤ ਕੀਤੀ ਆ ਤਾਂ ਐਦੋਂ ਕਈ ਗੁਣਾ ਮਿਹਨਤ ਹੋਰ ਕਰਨੀ ਪਊਗੀ। ਸੋ ਉਹਦੇ ਲਈ ਆਪਾਂ ਬਾਦਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤਾਂ ਕਿ ਇਹ ਸਾਰੀ ਲੜਾਈ ਇਹ ਅੱਗੇ ਹੋ ਕੇ ਲੜਨਗੇ। ਇੰਨਾ ਕੁ ਮੈਂ ਧੰਨਵਾਦ ਕਰਦਾ।
ਜੀ ਸਾਰਿਆਂ ਨੂੰ। ਮੈਂ ਬ੍ਰਾਂਚ ਮੈਨੇਜਰ SBI Aklia, ਹਨਾ। ਅਸੀਂ ਬਹੁਤ ਬਹੁਤ ਕੰਗ੍ਰੈਚੁਲੇਟ ਕਰਦੇ ਹਾਂ ਸਾਡੇ ਬਾਦਲ ਜੀ ਨੂੰ, ਇਹਨਾਂ ਨੂੰ ਇੰਨਾ ਵੱਡਾ ਅਹੁਦਾ ਮਿਲਿਆ ਹੈ ਪੰਜਾਬ ਦੀ ਸਟੇਟ ਲੈਵਲ ਤੇ ਪੰਜਾਬ ਦੇ ਡੇਅਰੀ ਫਾਰਮਰਸ ਨੂੰ ਰਿਪਰੈਜ਼ੈਂਟ ਕਰਨ ਦਾ, ਠੀਕ ਹੈ। ਅਸੀਂ ਇਹ ਉਮੀਦ ਕਰਦੇ ਹਾਂ ਇਹ ਆਪਣੇ ਚੰਗੇ ਕੰਮ ਐਂ ਹੀ ਸ਼ੁਰੂ ਤੋਂ ਜਿਹੜੇ ਵੀ ਚਲਾ ਰਹੇ ਨੇ, ਇਸੇ ਤਰ੍ਹਾਂ ਅੱਗੇ ਵਧਾਉਣਗੇ। ਛੋਟੇ ਛੋਟੇ ਜਿਹੜੇ ਫਾਰਮਰ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧਣਗੇ, ਠੀਕ ਹੈ। ਇਹਨਾਂ ਨੇ ਕਾਫੀ ਲੋਕਾਂ ਨੂੰ ਰੋਜ਼ਗਾਰ ਦੇ ਰੱਖਿਆ, ਇਹਨਾਂ ਨਾਲ ਕਾਫੀ ਲੋਕ ਜੁੜੇ ਹੋਏ ਨੇ, ਠੀਕ ਹੈ। ਇਨਕਮ ਦਾ ਸਾਧਨ ਹੈ ਉਹਨਾਂ ਦੇ ਲਈ, ਠੀਕ ਹੈ। ਤੇ ਇਹ ਬਹੁਤ ਵਧੀਆ ਕੰਮ ਕਰਨਗੇ, ਇਹ ਤਰੱਕੀ ਬਖਸ਼ਣਗੇ ਇਸ ਕੰਮ 'ਚ ਵੀ।
ਸਰ, ਕੀ ਕਹਿਣਾ ਚਾਹੋਗੇ, ਜੇ ਆਪਾਂ ਗੱਲ ਕਰੀਏ ਮਾਨਸਾ ਜ਼ਿਲ੍ਹੇ ਵਾਸਤੇ ਜਾਂ ਆਪਾਂ ਅਕਲੀਆ ਵਾਸਤੇ, ਇੱਕ ਸੂਬੇ ਦਾ ਡੇਅਰੀ ਦਾ ਜਿਹੜਾ ਚੋਣ ਕੀਤੀ ਗਈ ਹੈ, ਪ੍ਰਧਾਨ ਲਗਾਇਆ ਗਿਆ ਬਾਦਲ ਸਿੰਘ?
ਦੇਖੋ, ਜਿਹੜਾ ਇਹ ਸਾਰੇ ਡੇਅਰੀ ਪੰਜਾਬ ਵਾਲਿਆਂ ਨੇ, ਜਿਹੜੇ ਨੈਸਲੇ ਕੰਪਨੀ ਦੇ ਨਾਲ ਜੁੜੇ ਹੋਏ ਸਾਰੇ ਭਰਾ ਨੇ, ਉਹਨਾਂ ਨੇ ਸਾਡਾ ਇੱਕ ਬਹੁਤ ਹੀ ਹੋਣਹਾਰ ਭਰਾ, ਬਹੁਤ ਕਾਬਲ, ਜਿਹਨੇ ਛੋਟੀ ਉਮਰੇ ਬਹੁਤ ਵੱਡਾ ਨਾਮ ਬਣਾਇਆ ਹੈ, ਉਹਨੂੰ ਕਾਬਲ ਸਮਝਦੇ ਹੋਏ ਸੂਬੇ ਦਾ ਜਿਹੜਾ ਇਕਾਈ ਦਾ ਪ੍ਰਧਾਨ ਬਣਾਇਆ। ਤੇ ਮੈਂ ਸਮਝਦਾ ਸਾਡੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡਾ ਜੇ ਭਰਾ ਜੁਝਾਰੂ ਹੈ, ਮਿਹਨਤੀ ਹੈ, ਹੱਕਾਂ ਦੀ ਲੜਾਈ ਲੜਦਾ ਹੈ, ਤਾਂ ਹੀ ਉਹਨਾਂ ਨੇ ਐਡੀ ਵੱਡੀ ਸਾਰਿਆਂ ਨੇ ਜ਼ਿੰਮੇਵਾਰੀ ਦੇਖੋ ਉਹਨਾਂ ਨੂੰ ਦਿੱਤੀ ਹੈ। ਇਹਨਾਂ ਨੇ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਹਜ਼ਾਰਾਂ ਕਿਸਾਨਾਂ ਦੀ, ਜਿਹੜੇ ਕਿ ਛੋਟੇ ਛੋਟੇ ਦੁੱਧ ਦਾ ਕੰਮ ਕਰਦੇ ਆ ਤੇ ਜਿਹੜੇ ਆਪਦਾ ਰੁਜ਼ਗਾਰ ਚਲਾਉਂਦੇ ਆ, ਉਹਨਾਂ ਦੀ ਇਹਨਾਂ ਨੇ ਰਾਖੀ ਕਰਨੀ ਹੈ, ਉਹਨਾਂ ਦੀ ਆਵਾਜ਼ ਉਠਾਉਣੀ ਹੈ, ਉਹਨਾਂ ਨੂੰ ਸਹੀ ਵਾਜਬ ਰੇਟ ਔਰ ਢੁਕਵਾਂ ਸਾਰਾ ਜਿਹੜਾ ਹੈਗਾ ਉਹਨਾਂ ਨੂੰ ਸਹੀ ਵਾਜਬ ਰੇਟ ਮਿਲ ਸਕੇ, ਉਹਦੀ ਇਹਨਾਂ ਨੇ ਹਮੇਸ਼ਾ ਲੜਾਈ ਉਹਨਾਂ ਦੀ ਲੜਨੀ ਹੈ। ਔਰ ਸਾਡੇ ਮਾਣ ਵਾਲੀ ਗੱਲ ਹੈ, ਸਾਡੇ ਨਗਰ ਅਕਲੀਆ ਲਈ ਵੀ ਮਾਣ ਵਾਲੀ ਗੱਲ ਹੈ, ਸਾਡੇ ਇਲਾਕੇ ਲਈ ਵੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਸਾਡੇ ਇਸ ਹੋਣਹਾਰ ਸਾਥੀ ਨੂੰ, ਭਰਾ ਨੂੰ ਜਿਹੜਾ ਹੈਗਾ ਸੂਬੇ ਦਾ ਪ੍ਰਧਾਨ ਲਾਇਆ।
ਵਕੀਲ ਸਾਹਿਬ, ਗੱਲ ਕਰੀਏ ਜਿਵੇਂ ਪਿੰਡਾਂ ਦੇ ਵਿੱਚ ਇੱਕ ਦੁੱਧ ਦਾ ਭੰਡਾਰ ਹੈਗਾ ਨਾ, ਪਸ਼ੂ ਹੈਗੇ ਨੇ, ਹਰ ਇੱਕ ਦੇ ਇੱਕ ਦੋ ਹੈਗੇ ਨੇ। ਲੱਗਦਾ ਜਿਵੇਂ ਬਾਦਲ ਸਾਹਿਬ ਨੇ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਜਿਹੜਾ ਇੱਕ ਭਾਈਚਾਰਕ ਸਾਂਝ ਆਪਣੇ ਦੇ
ਬਿਲਕੁਲ, ਇਹ ਗੱਲ ਇਹਨਾਂ ਦੀ 100% ਇਹ ਗੱਲ ਸਹੀ ਹੈ। ਮੇਰੇ ਕੋਲ ਹੀ ਕੁਝ ਦਿਨ ਪਹਿਲਾਂ ਦੋ ਚਾਰ ਬੰਦੇ ਇਹੋ ਜਿਹੇ ਆਏ ਜਿਹੜੇ ਕਿ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਇੱਕ ਵੱਡਾ ਡੇਅਰੀ ਫਾਰਮ ਤੁਸੀਂ ਆਪ ਖੋਲੋ। ਤੇ ਇਸ ਕਰਕੇ ਉਹ ਪ੍ਰਮੋਟ ਜਿਹੜਾ ਹੈਗਾ, ਸਾਰੇ ਉਹ ਵੱਡੇ ਡੇਅਰੀ ਫਾਰਮ ਨੂੰ ਪ੍ਰਮੋਟ ਕਰ ਰਹੇ ਆ। ਛੋਟੇ ਜਿਹੜੇ ਕਿਸਾਨ ਘਰਾਂ 'ਚ ਦੋ ਦੋ ਚਾਰ ਚਾਰ ਮੱਝਾਂ ਗਾਵਾਂ ਰੱਖ ਕੇ ਜਿਹੜਾ ਆਪਦਾ ਰੁਜ਼ਗਾਰ ਚਲਾ ਰਹੇ ਆ, ਕਿਤੇ ਨਾ ਕਿਤੇ ਉਹਨਾਂ ਲਈ ਇਹ ਚਿੰਤਾ ਦਾ ਵਿਸ਼ਾ। ਜਿਸ ਤਰੀਕੇ ਦੇ ਨਾਲ ਛੋਟੇ ਵਪਾਰੀਆਂ ਦੀ ਥਾਂ ਵੱਡੇ ਮਾਲ ਆ ਰਹੇ ਨੇ ਤੇ ਉਹ ਛੋਟਿਆਂ ਨੂੰ ਖਾ ਜਾਂਦੇ ਆ, ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਗੱਲ ਰੱਖੀ, ਉਹਦੇ ਨਾਲ ਮੈਂ ਸਹਿਮਤ ਹਾਂ। ਤੇ ਕਿਤੇ ਨਾ ਕਿਤੇ ਜਾ ਕੇ ਛੋਟਿਆਂ ਨੂੰ ਨੁਕਸਾਨ ਹੋਣ ਜਾ ਰਿਹਾ, ਜਿਨ੍ਹਾਂ ਦੀ ਰਾਖੀ ਲਈ ਬਾਦਲ ਬਾਈ ਨੂੰ ਸੂਬੇ ਦਾ ਪ੍ਰਧਾਨ ਲਾਇਆ।
ਤੁਸੀਂ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ, ਜਿਹੜੇ ਲੋਕ ਹਾਲੇ ਵੀ ਨਾ ਜਾਗਰੂਕ ਨਹੀਂ ਹੈਗੇ, ਉਹਨਾਂ ਨੂੰ ਲੱਗਦਾ ਵੀ ਸਾਨੂੰ ਲਾਲਚ ਵਿੱਚ ਆ ਜਾਂਦੇ, ਜਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਹਨਾਂ ਨੂੰ ਅਵੇਅਰਨੈਸ ਦੀ ਕਮੀ ਹੈ, ਉਹਨਾਂ ਨੂੰ ਜਾਗਰੂਕ ਕਰਨਾ ਪੈਣਾ ਹੈ ਤਾਂ ਕਿ ਉਹਨਾਂ ਨੂੰ ਆਪਦੇ ਹੱਕ ਜਿਹੜੇ ਹੈਗੇ ਆ ਕਿਸ ਤਰੀਕੇ ਨਾਲ ਲੈਣੇ ਆ ਜਾਂ ਕੀ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਮੱਸਿਆਵਾਂ ਆ ਸਕਦੀਆਂ ਨੇ, ਉਹਨਾਂ ਨੂੰ ਇਹ ਜਾਗਰੂਕ ਕਰਨਾ ਪੈਣਾ ਹੈ, ਉਹਨਾਂ ਨੂੰ ਅਵੇਅਰ ਕਰਨਾ ਪੈਣਾ ਹੈ, ਤਾਂ ਕਰਕੇ ਲੋਕਾਂ ਨੂੰ ਨਾਲ ਜੋੜ ਕੇ ਚੱਲਣਾ ਪੈਣਾ ਹੈ। ਇਹ ਬਾਦਲ ਬਾਈ ਦੀ ਇਹ ਵੱਡੀ ਜ਼ਿੰਮੇਵਾਰੀ ਹੈ।
ਬਾਦਲ ਸਾਹਿਬ, ਕੀ ਕਹਿਣਾ ਚਾਹੋਗੇ, ਇੱਕ ਵਾਰੀ ਪੰਜਾਬ ਦੀ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਤੁਹਾਨੂੰ ਇੱਕ ਯੂਨੀਅਨ ਬਣਾਈ ਹੈ ਤੁਸੀਂ, ਉੱਤਰ ਫਾਰਮ ਦੇ, ਮਿਲਕ ਫਾਰਮ ਦੇ ਹੈਗੇ, ਤੁਸੀਂ ਸਾਰੇ ਕੰਮ ਕਰ ਰਹੇ ਹੋ, ਤਾਂ ਕੀ ਕਾਰਨ ਬਣ ਗਿਆ ਯੂਨੀਅਨ ਬਣਾਉਣ ਦਾ? ਇੱਕ ਆਪਾਂ ਕਹਿ ਦਈਏ, ਏਕਤਾ ਹੋਣ ਦਾ ਕਾਰਨ ਕੀ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਨੂੰ ਜੀ ਇਹ ਯੂਨੀਅਨ ਵਾਲਾ ਸਿਲਸਿਲਾ ਚਲਾਉਣ ਦਾ ਸ਼ੁਰੂ ਕਰਨਾ ਪੈ ਗਿਆ, ਇਹ ਸਮੱਸਿਆ ਇਹ ਆ ਗਈ ਜੀ, ਦੇਖੋ, ਜਿਹੜਾ ਫਾਰਮਰ ਹੈ, ਕਿਸਾਨ ਹੈ, ਪੂਰੇ ਪੰਜਾਬ 'ਚ ਰਹਿੰਦਾ ਜੀ, ਦੁੱਧ ਦੀ ਹਰ ਕਿਤੇ ਲੋੜ ਹੈ। ਸਾਡੇ ਨਾਲ ਵਿਤਕਰਾ ਹੋਣ ਲੱਗ ਗਿਆ ਸੀ ਅੱਜ ਇੱਕ ਇਸ ਤਰ੍ਹਾਂ, ਜਿਵੇਂ ਲੁਧਿਆਣਾ ਹੋ ਗਿਆ, ਉੱਥੇ ਰੇਟ ਹੋਰ ਹੈ, ਮਾਨਸਾ ਆ ਕੇ ਹੋਰ ਪੈ ਜਾਂਦਾ, ਬਠਿੰਡੇ ਦਾ ਹੋਰ ਰੇਟ ਆ, ਮੁਕਤਸਰ ਦਾ ਹੋਰ ਰੇਟ ਆ, ਯਾਨੀ ਕਿਤੇ ਨਾ ਕਿਤੇ ਗਲ ਵੱਢਿਆ ਜਾਂਦਾ ਜੀ ਸਾਡਾ। ਅਸੀਂ ਜਦੋਂ ਕਿਹਾ, ਸਾਡੀਆਂ ਫੈਕਟਰੀਆਂ ਨੂੰ ਕਿਹਾ, ਨੈਸਲੇ ਨੂੰ ਕਿਹਾ, ਵੇਰਕਾ ਨੂੰ ਕਿਹਾ, ਉਹਨਾਂ ਨਾਲ ਗੱਲਬਾਤ ਸਾਂਝੀ ਹੋਈ। ਉਹ ਕਹਿੰਦੇ ਜੀ ਅਸੀਂ ਤਾਂ ਬੈਂਚ ਮਾਰਕੀਟ ਦੇ ਨਾਲ ਅਸੀਂ ਕੰਮ ਕਰਾਂਗੇ ਜਿਹੜਾ ਹੈਗਾ। ਜਦੋਂ ਬੈਂਚ ਮਾਰਕੀਟ ਦੀ ਗੱਲ ਆਈ, ਬੈਂਚ ਮਾਰਕੀਟ ਅਸੀਂ ਮੰਨਦੇ ਹਾਂ ਵੇਰਕਾ ਨੂੰ, ਕਿਉਂਕਿ ਪੰਜਾਬ ਦਾ ਅਦਾਰਾ ਹੈ ਉਹ। ਉਹਨੇ ਹੀ ਰੇਟ ਹੇਠਾਂ ਉੱਤੇ ਕਰਿਆ ਹੋਇਆ, ਨਾ ਕਿ ਨੈਸਲੇ ਨੇ ਕਿਤੇ ਨਹੀਂ ਹੇਠ ਉੱਤੇ ਨਹੀਂ ਕਰਿਆ, ਵੇਰਕਾ ਨੇ ਕਰਿਆ ਹੋਇਆ। ਉਹਦੀ ਬੈਂਚ ਮਾਰਕੀਟ ਮੰਨੀ ਜਾਂਦੀ ਹੈ ਨੈਸਲੇ ਦੇ ਨਾਲ। ਇਹਨਾਂ ਨੇ ਕੀ ਕਰਿਆ, ਰੇਟ ਕਿਤੇ 7 ਰੁਪਏ ਘੱਟ ਹੈ, ਕਿਤੇ 8 ਰੁਪਏ ਘੱਟ ਹੈ, ਕਿਤੇ 10 ਰੁਪਏ ਘੱਟ ਹੈ, ਐਡਾ ਇੰਨਾ ਫਰਕ ਪਾਈ ਬੈਠੇ ਆ। ਅਸੀਂ ਇਹੀ ਮੰਗ ਕਰਦੇ ਹਾਂ, ਹੁਣ ਜਿਹੜੀ ਸੰਸਥਾ ਬਣਾਈ ਹੈ ਅਸੀਂ ਅੱਗੇ ਤੋਰਨ ਦੀ ਖਾਤਰ, ਅਸੀਂ ਪੂਰੇ ਪੰਜਾਬ ਨੂੰ ਨਾਲ ਜੋੜ ਲਿਆ, ਵੇਰਕਾ ਦੇ ਏਜੰਟਾਂ ਨੂੰ ਵੀ, ਫਾਰਮਰਾਂ ਨੂੰ ਨਾਲ ਜੋੜਾਂਗੇ, ਸਾਰੇ ਜਿੰਨੇ ਫਾਰਮਰ ਨੇ ਹੌਲੀ ਹੌਲੀ ਅਸੀਂ ਨਾਲ ਜੋੜ ਰਹੇ ਹਾਂ। ਸੂਬਾ ਕਮੇਟੀ ਸਾਡੀ ਬਣ ਗਈ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੁਕਤਸਰ ਆ ਗਿਆ ਜਿਵੇਂ, ਫੀਡ ਦਾ ਗੱਟਾ ਉਹਨਾਂ ਨੂੰ ਵੀ 1600 ਦਾ ਪੈਂਦਾ ਹੈ। ਉੱਥੇ ਰੇਟ ਰਹਿ ਜਾਂਦਾ 7 ਰੁਪਏ ਤੇ 15 ਪੈਸੇ ਰੇਟ ਰਹਿ ਗਿਆ ਸੀ ਉੱਥੇ, 7 ਰੁਪਏ 15 ਪੈਸੇ, ਠੀਕ ਹੈ ਜੀ। ਉਹਦੇ ਜੇ ਕੰਪੈਰੀਜ਼ਨ ਕਰੀਏ ਲੁਧਿਆਣੇ ਨਾਲ, ਉੱਥੇ ਰੇਟ 7 ਰੁਪਏ 90 ਪੈਸੇ।
8 ਰੁਪਈਆਂ ਦਾ ਫਰਕ, ਜਾਂ ਤਾਂ ਸਾਨੂੰ ਇਹ ਹੋਵੇ ਵੀ ਜਿਹੜਾ ਸਾਡਾ ਏਰੀਆ ਆ ਗਿਆ, ਕੋਈ ਵੀ ਆ ਗਿਆ, ਜਿੱਥੇ ਰੇਟ ਘੱਟ ਆ, ਜਾਂ ਤਾਂ ਸਾਨੂੰ ਫੀਡ ਘੱਟ ਤੋਂ ਘੱਟ 1000 ਰੁਪਏ ਨੂੰ ਗੱਟਾ ਮਿਲੇ, ਫਿਰ ਤਾਂ ਅਸੀਂ ਮੰਨ ਲਈਏ ਸਾਨੂੰ ਰੇਟ ਘੱਟ ਮਿਲਦਾ, ਕੋਈ ਗੱਲ ਨਹੀਂ, ਸਾਨੂੰ ਦੁੱਧ ਸਸਤਾ ਪੈਦਾ ਹੁੰਦਾ। ਸਾਨੂੰ ਦੁੱਧ ਉਨਾ ਹੀ ਮਹਿੰਗਾ ਪੈਦਾ ਹੁੰਦਾ, ਸਾਨੂੰ ਰੇਟ ਘੱਟ ਕਿਉਂ ਦਿੱਤਾ ਜਾਂਦਾ? ਫਿਰ ਕਹਿੰਦੇ ਆ ਸਾਨੂੰ, ਕਹਿੰਦੇ ਵੀ ਟਰਾਂਸਪੋਰਟ ਦਾ ਖਰਚਾ ਪੈਂਦਾ। ਜਿੱਥੇ ਸਾਡਾ 2000 3000 ਲੀਟਰ ਕੰਪਨੀ ਆ ਕੇ ਦੁੱਧ ਚੱਕਦੀ ਆ, 2 ਕਿਲੋਮੀਟਰ ਤੇ ਲਾਰਜ ਫਾਰਮ ਬਣਿਆ ਹੋਇਆ, ਉੱਥੇ ਹੀ ਉਹਦਾ ਚੱਕਦੀ ਆ, ਉਹਨੂੰ 5 ਰੁਪਏ ਜ਼ਿਆਦਾ ਮਿਲੀ ਜਾਂਦੇ ਨੇ। ਵੀ ਸਾਡਾ ਦੁੱਧ ਨਹੀਂ ਹੈਗਾ ਜੀ। ਇਹ ਇਹਦਾ ਕਾਰਨ ਬਣਿਆ ਹੈਗਾ। ਕਿਤੇ ਨਾ ਕਿਤੇ ਇਹਦੀ ਡਿਸਕਸ ਕਰਾਂਗੇ ਅਸੀਂ ਕੰਪਨੀਆਂ ਦੇ ਨਾਲ ਬਹਿ ਕੇ, ਇਹ ਰੇਟ ਪੰਜਾਬ ਦਾ ਇੱਕ ਕਰਾਵਾਂਗੇ। ਕੋਈ ਬੜਾ ਲੰਮਾ ਸਮਾਂ ਨਹੀਂ ਜਾਂਦਾ ਇਹ। ਹਾਂਜੀ।
ਬਾਅਦ ਵਿੱਚ ਗੱਲ ਕੀਤੀ ਨਾ, ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਨਾ, ਸੂਬੇ ਦੀ ਕਹਿ ਦਈਏ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਨਾ, ਤੇ ਲੱਗਦਾ ਹੈ ਜਿਹੜਾ ਲੋਕਾਂ ਨੇ ਸਾਥ ਦਿੱਤਾ ਜਾਂ ਮਤਲਬ ਕਿ ਆਉਣ ਵਾਲੇ ਸਮੇਂ 'ਚ ਕਿਸਾਨਾਂ ਦਾ ਵੱਡਾ ਇੱਕ ਆਪਾਂ ਕਹਿ ਦਈਏ ਜਿਹੜਾ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਸੀ, ਕਾਇਮ ਸੀ, ਦੋ ਚਾਰ ਪਸ਼ੂ ਰੱਖੇ ਹੋਏ ਸੀ, ਉਹ ਵੀ ਖਤਮ ਹੋ ਜਾਂਦਾ ਜੇਕਰ ਇਸ ਤਰ੍ਹਾਂ ਦੀ ਨਵੀਂ ਇਹਨਾਂ ਸਕੀਮ ਲਿਆਉਂਦੇ ਤਾਂ।
ਇਹਦੇ ਵਿੱਚ ਇਹ ਆ ਜੀ, ਜਿਹੜੀ ਅਸੀਂ ਸੂਬਾ ਕਮੇਟੀ ਬਣਾਈ ਆ, ਇਹ ਛੋਟੇ ਫਾਰਮ ਨੂੰ ਜਿਉਂਦਾ ਰੱਖਣ ਦੀ ਖਾਤਰ ਹੀ ਬਣਾਈ ਆ ਅਸੀਂ। ਇਹਦੇ ਤੇ ਪਿੱਛੇ, ਇਹ ਚੀਜ਼ ਪਿੱਛੇ ਤਾਂ ਪੂਰਾ ਪੰਜਾਬ ਇੱਕ ਹੋਊਗਾ। ਉਹ ਕੋਈ ਦਿਨ ਬਾਹਲੀ ਲੰਮੇ ਦਿਨ ਨਹੀਂ ਹੈਗੇ ਬਾਹਲੇ ਵੀ ਇਹ ਸਾਡਾ ਘਰ ਘਰ ਝੰਡਾ ਲੱਗਣਾ ਇਹ ਚੀਜ਼ ਦਾ। ਪੂਰੇ ਪੰਜਾਬ ਦੇ ਵਿੱਚ ਲਾਂਚ ਹੋ ਗਈ ਆ ਸਾਡੀ ਯੂਨੀਅਨ ਤੇ ਕੱਲੇ ਕੱਲੇ ਫਾਰਮਰ ਦਾ ਦੁੱਖ ਸੁਣਾਂਗੇ ਅਸੀਂ ਜਾ ਕੇ। ਇਹੋ ਜਿਹੀ ਗੱਲ ਨਹੀਂ ਹੈਗੀ ਹੁਣ ਅਸੀਂ ਟਿਕ ਕੇ ਬਹਿ ਜਾਂਗੇ। ਜੇ ਸਾਡੀ ਸਰਕਾਰ ਨੇ ਨਾ ਸੁਣੀ, ਸਾਨੂੰ ਸੰਘਰਸ਼ ਵੀ ਕਰਨੇ ਪੈਣਗੇ। ਲੇਕਿਨ ਜਿਹੜੀ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨੇ ਹਜੇ ਤੱਕ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਰੌਲਾ ਪਾ ਪਾ ਕੇ ਹੰਭ ਗਏ। ਖੁੱਡੀਆਂ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਅਸੀਂ ਜੇ ਨਹੀਂ ਸੁਣਵਾਈ ਹੁੰਦੀ, ਫਿਰ ਹੁਣ ਤੁਹਾਨੂੰ ਪਤਾ ਹੀ ਹੈ ਜੀ, ਫਿਰ ਸੜਕਾਂ ਤੇ ਆਉਣਾ ਪੈਂਦਾ। ਜਿਵੇਂ ਅਸੀਂ ਗੱਲ ਕਰਦੇ ਹਾਂ, ਜੇ ਸਾਡਾ ਮਸਲਾ ਇਹਨਾਂ ਨੇ ਨਾ ਹੱਲ ਕੀਤਾ ਨਾ, ਅਸੀਂ ਸੜਕਾਂ ਤੇ ਆਵਾਂਗੇ, ਸਾਨੂੰ ਧਰਨੇ ਵੀ ਲਾਉਣੇ ਪੈਣਗੇ। ਅਸੀਂ ਆਪਦੀਆਂ ਮੰਗਾਂ ਜਿਹੜੀਆਂ ਹੈਗੀਆਂ ਅਸੀਂ ਮਨਵਾ ਕੇ ਹਟਾਂਗੇ, ਕਿਉਂਕਿ ਅਸੀਂ ਬਈ ਕੋਈ ਮੰਗਾਂ ਨਹੀਂ ਤੇ ਚਲੋ ਮੰਗਾਂ ਕਹਿ ਦੋ, ਮੰਗਾਂ ਨਹੀਂ, ਸਾਡੀਆਂ ਸਮੱਸਿਆਵਾਂ ਨੇ। ਇਹ ਸਮੱਸਿਆ ਦਾ ਹੱਲ ਕਰਾਉਣਾ ਤਾਂ ਬਹੁਤ ਜ਼ਰੂਰੀ ਆ। ਫਾਰਮ ਖਤਮ ਹੋ ਜਾਊਗਾ, ਅਸੀਂ ਫਿਰ ਕਿੱਧਰ ਨੂੰ ਜਾਵਾਂਗੇ? ਇਹ ਆਉਣ ਵਾਲੇ ਸਮੇਂ ਦੇ ਵਿੱਚ ਪਾਊਚ ਮਿਲਕ ਲੈ ਕੇ ਆ ਰਹੀਆਂ ਨੇ ਕੰਪਨੀਆਂ, ਪਿੰਡਾਂ ਦੇ ਵਿੱਚ ਵੀ ਪਾਊਚ ਮਿਲਕ ਆਊਗਾ। ਇਹਨਾਂ ਨੇ ਸਸਤਾ ਦੁੱਧ ਪੈਦਾ ਕਰਕੇ, ਜਿਵੇਂ ਗਾਈਆਂ ਦਾ ਪੈਦਾ ਕਰ ਲਿਆ, ਸਸਤਾ ਲੈ ਕੇ ਇਹਨਾਂ ਨੇ ਮਾਰਕੀਟ ਦੇ ਵਿੱਚ ਜਿਹੜਾ ਦੁੱਧ 300 ਗ੍ਰਾਮ ਦਾ ਪੈਕਟ ਹੈ, ਇਹਨਾਂ ਨੇ 2-200 ਰੁਪਏ, 100-100 ਰੁਪਏ ਕਿਲੋ ਦਿਆ ਕਰਨਾ, ਜਿਹੜਾ ਕਿ ਕਿਸਾਨਾਂ ਤੇ ਬਹੁਤ ਹੀ ਵੱਡਾ ਬੋਝ ਬਣ ਜਾਣਾ। ਤੇ ਜਿਹੜੇ ਆਪਣੇ ਦੂਜੇ ਨੇ ਜਿਵੇਂ ਮਜ਼ਦੂਰ ਏਕਤਾ, ਸਾਰਿਆਂ ਨੂੰ ਹੀ ਡਿੱਕਾ ਹੋਣਾ ਇਹ ਚੀਜ਼ ਦਾ, ਬਹੁਤ ਵੱਡੀ ਸਮੱਸਿਆ ਹੋਣੀ ਆ। ਜੇ ਕਿਤੇ ਲੂਜ ਦੁੱਧ ਫੜਿਆ ਜਾਇਆ ਕਰੂਗਾ ਨਾ, ਇੱਕ ਦਾਰੂ ਦੀ ਤਰ੍ਹਾਂ ਜਿਵੇਂ ਸ਼ਰਾਬ ਫੜੀ ਜਾਂਦੇ ਆ, ਫੜਿਆ ਜਾਇਆ ਕਰਨਾ ਆਉਣ ਵਾਲੇ ਸਮੇਂ 'ਚ। ਹਾਂਜੀ।
ਬਾਈ ਸਾਹਿਬ, ਤੁਸੀਂ ਗੱਲ ਕੀਤੀ ਦੁੱਧ ਦੀ ਹੈ ਨਾ, ਲੱਗਦਾ ਵੀ ਜਿਵੇਂ ਅੱਜ ਕੁਝ ਦਿਨ ਪਹਿਲਾਂ ਵੀ ਕਿਹਾ ਸੀ ਕਿ ਕਦੋਂ ਮੱਝਾਂ ਹੈਗੀਆਂ ਨੇ, ਇੱਕ ਭਾਈਚਾਰਕ ਸਾਂਝ ਆਪਣੇ ਪਿੰਡਾਂ 'ਚ ਹੈ ਕਾਇਮ ਨਾ, ਜਿਵੇਂ ਕਿ ਲੋੜ ਪੈਂਦੀ ਹੈ, ਤੁਸੀਂ ਮੰਨ ਲਓ ਕਿ ਤੁਹਾਡੇ ਕੋਲ ਆ ਗਏ ਤਾਂ ਤੁਸੀਂ ਲੰਗਰ ਦੁੱਧ ਵੀ ਦੇ ਸਕਦੇ ਹੋ ਜਾਂ ਕੋਈ ਹੋਰ ਕਿਸੇ ਆਪਣਾ ਗਰੀਬ ਦੀ ਮਦਦ ਕਰ ਲਓ, ਫਿਰ ਦੁੱਧ ਹੀ ਨਹੀਂ ਮਿਲਿਆ ਤਾਂ ਫਿਰ ਇਹ ਜਿਹੜਾ ਅੱਜ ਆਪਣੀ ਸਾਂਝ ਹੈ, ਭਾਈਚਾਰਕ ਨਾ ਸਾਂਝ ਹੈ, ਉਹ ਵੀ ਖਤਮ ਹੋਣ ਦਾ ਬਹੁਤ ਵੱਡਾ ਫਰਕ ਹੈ।
ਹਾਂਜੀ, ਹਾਂਜੀ, ਉਹ ਤਾਂ ਬਹੁਤ ਪੈਣਾ ਹੀ ਪੈਣਾ ਜੀ। ਇਹ ਚੀਜ਼ਾਂ ਦੇ ਨਾਲ ਹੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ ਜੀ। ਜਦੋਂ ਇਹ ਚੀਜ਼ਾਂ ਖਤਮ ਹੋ ਗਈਆਂ ਤਾਂ ਭਾਈਚਾਰਕ ਸਾਂਝ ਤਾਂ ਆਟੋਮੈਟਿਕ ਹੀ ਖਤਮ ਹੋ ਜਾਣੀ ਹੈ। ਇਹਦੇ ਨਾਲ ਹੀ ਅਸੀਂ ਸਾਰੇ ਜਾਣੇ ਜੁੜੇ ਹੋਏ ਹਾਂ, ਇੱਕ ਚੇਨ ਆ।
ਜਿਵੇਂ ਇੱਕ ਚੀਜ਼ ਦੇ ਚਾਰ ਪਹੀਏ ਆ ਨਾ, ਇੱਕ ਇੱਕ ਪਹੀਆ ਜਦੋਂ ਪੈਂਚਰ ਹੋ ਗਿਆ ਤਾਂ ਉਹ ਗੱਡੀ ਖੜ ਜਾਂਦੀ ਆ। ਸਾਡੀ ਗੱਡੀ ਵੀ ਇਸੇ ਤਰ੍ਹਾਂ ਹੀ ਚੱਲਦੀ ਆ, ਮਜ਼ਦੂਰਾਂ ਦੇ ਕਿਸਾਨਾਂ ਦੀ ਇੱਕ ਰਲ ਮਿਲ ਕੇ ਚੱਲਦੀ ਆ ਅੱਗੇ। ਹਾਂਜੀ।
ਜਿਵੇਂ ਆਪਾਂ ਕਹੀਏ ਨਾ, ਕਿਸਾਨਾਂ ਦਾ ਇੱਕ ਸਹਾਇਕ ਧੰਦਾ ਜਾਂ ਮਜ਼ਦੂਰ ਦਾ ਕਿਸਾਨ ਆ, ਉਹਨਾਂ ਵਾਸਤੇ ਜੇ ਪਸ਼ੂ ਰੱਖਣੇ ਇੱਕ ਸਹਾਇਕ ਧੰਦਾ ਹੈ, ਲੱਗਦਾ ਇਹ ਵੀ ਵੱਡਾ ਤੇ ਅਸਰ ਪੈਣਾ। ਜਿਵੇਂ ਤੁਸੀਂ ਗੱਲ ਪਹਿਲੀ ਕਹਿੰਦੇ ਵੀ ਦੁੱਧ ਬਹੁਤ ਜ਼ਿਆਦਾ ਮਹਿੰਗਾ ਹੋ ਜਾਣਾ, ਹੁਣ ਲਾਲਚ ਦੇ ਕੇ ਇਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਲਾਲਚ ਵੀ ਦੇ ਸਕਦੇ ਵੀ ਮਹਿੰਗਾ ਦੁੱਧ ਪਾਓ, ਉਹੀ ਗੱਲ ਆ ਜਾਂਦੀ ਫਿਰ ਨਾ, ਫਿਰ ਇਕੱਠਾ ਹੋ ਕੇ ਰੇਟ ਘਟਾ ਦੇਣ।
ਹਾਂਜੀ ਹਾਂਜੀ, ਇਹ ਤਾਂ ਪੱਕਾ ਹੀ ਹੋਣਾ ਹੀ ਹੋਣਾ ਜੀ। ਦੇਖੋ ਆਪਣੇ ਕੋਲ ਵੀ ਦੇਖੋ ਜਿਵੇਂ ਆਲੂਆਂ ਦੀ ਫਸਲ ਹੁੰਦੀ ਆ, ਉਹਨੂੰ ਇੱਕ ਅਦਾਰਾ ਇਕੱਠਾ ਕਰਕੇ ਖਰੀਦ ਕਰ ਲੈਂਦਾ ਪੂਰੇ ਪੰਜਾਬ ਚੋਂ, ਉਹ ਕੋਲਡ ਸਟੋਰ ਚ ਲਾ ਦਿੰਦਾ, ਵੇਚਦਾ ਤਾਂ ਫਿਰ ਆਪਦੀ 1 ਰੁਪਿਆ ਲੈ ਕੇ ਵੇਚਦਾ ਤਾਂ 40 ਰੁਪਏ ਕਿਲੋ ਆ ਨਾ ਜੀ। ਉਹੀ ਚੀਜ਼ ਇਹ ਆ, ਜਦੋਂ ਪੈਕਟਾਂ ਦੇ ਵਿੱਚ ਪੈ ਗਈ, ਮਹਿੰਗੀ ਹੋ ਕੇ ਆਊਗੀ ਮਾਰਕੀਟ 'ਚ। ਅੱਛਾ, ਲੂਜ ਦੁੱਧ ਬੰਦ ਹੋ ਜਾਣਾ, ਵੱਡੀ ਗੱਲ ਇਹ ਹੈ।
ਬੰਦ ਹੋ ਜਾਣਾ।
ਹਾਂਜੀ, ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਹੁਣ ਜਿਹੜੇ ਕਿਸਾਨ ਨੇ ਪੰਜਾਬ ਦੇ, ਹਲੇ ਉਹਨਾਂ ਕੋਈ ਇਸ ਗੱਲ ਤੋਂ ਵਾਂਝੇ ਨੇ ਜਾਂ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਕੀ ਕਹਿਣਾ ਚਾਹੋਗੇ? ਇਹ ਸੰਸਥਾ ਬਣ ਗਈ, ਇਕੱਠੀ ਇੱਕ ਹੋ ਗਈ ਨਾ, ਤਾਂ ਲੱਗਦਾ ਸਾਰਿਆਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ।
ਹਾਂਜੀ, ਅਸੀਂ ਪੂਰੇ ਪੰਜਾਬ ਦੇ ਵਿੱਚ ਛੋਟੇ ਲੈਵਲ ਤੱਕ ਅਸੀਂ ਬੇਨਤੀਆਂ ਕਰਾਂਗੇ, ਜਾ ਕੇ ਘਰ ਘਰ ਬੇਨਤੀਆਂ ਕਰਾਂਗੇ। ਅਸੀਂ ਟੀਮਾਂ ਬਣਾਈ ਜਾਂਦੇ ਹਾਂ, ਕੱਲੇ ਕੱਲੇ ਫਾਰਮਰ ਨੂੰ ਅਵੇਅਰ ਕਰਕੇ ਉਹਨਾਂ ਨੂੰ ਨਾਲ ਤੋਰਾਂਗੇ ਤੇ ਉਹਨਾਂ ਦੇ ਮਸਲੇ ਵੀ ਹੱਲ ਕਰਕੇ ਦੇਵਾਂਗੇ।